ਹਾਂਜੀ ਸਰ।
ਜੈ ਹਿੰਦ ਜੀ। ਮਾਨਯੋਗ SSP ਸ਼੍ਰੀ ਅਭਿਮਨਿਊ ਰਾਣਾ ਮੁਕਤਸਰ ਸਾਹਿਬ, ਉਹਨਾਂ ਵੱਲੋਂ ਸਖਤ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਜਿਹੜੀ ਹੈਗੀ ਹੈ ਰੋਜ਼ਾਨਾ ਹੀ ਮੁਕਤਸਰ ਸਾਹਿਬ ਦੇ ਵਿੱਚ ਜਿਹੜੀ ਹੈਗੀ ਨਾਈਟ ਡੋਮੀਨੇਸ਼ਨ ਦੀ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਕੀਤੀਆਂ ਜਾਂਦੀਆਂ ਨੇ। ਇਹਦੇ ਵਿੱਚ ਸਾਡੀ PCRs, ਇਸ ਤੋਂ ਇਲਾਵਾ ਨਾਕਾਬੰਦੀਆਂ ਜਿਹੜੀਆਂ ਹੈਗੀਆਂ ਤੇ ਹੋਰ ਸਪੈਸ਼ਲ ਆਪਰੇਸ਼ਨ ਨੇ ਜਿਹੜੇ ਕੀਤੇ ਜਾ ਰਹੇ ਨੇ। ਅੱਜ ਕਰੀਬ ਕਰੀਬ ਸਾਡੇ 18 ਨਾਕੇ ਤੇ 20 ਦੇ ਕਰੀਬ ਜਿਹੜੀਆਂ PCRs ਜਿਹੜੀਆਂ ਹੈਗੀਆਂ ਜਾਂ ਜ਼ਿਲ੍ਹਾ ਭਰ ਦੇ ਵਿੱਚ ਜਿਹੜੀਆਂ ਤੈਨਾਤ ਨੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰੇ, ਇਸ ਲਈ ਜਿਹੜੀ ਹੈਗੀ ਹੈ ਸਪੈਸ਼ਲ ਚੈਕਿੰਗ ਜਿਹੜੀ ਹੈਗੀ ਹੈ ਕੀਤੀ ਜਾਂਦੀ ਹੈ। ਕੋਈ ਸ਼ੱਕੀ ਪੁਰਸ਼ ਜਾਂ ਸ਼ੱਕੀ ਵਹੀਕਲ ਜਿਹੜੇ ਰਾਤ ਨੂੰ ਮਿਲਦੇ ਨੇ, ਉਹਨਾਂ ਦੀ ਸਪੈਸ਼ਲ ਜਿਹੜੀ ਚੈਕਿੰਗ ਹੈਗੀ ਕੀਤੀ ਜਾਂਦੀ ਹੈ।